ਕਿ ਖਾਲਸਾ ਕਿ ਸਰਕਾਰ ਦੇ ਇਸ਼ਾਰੇ ਦੇ ਉੱਤੇ ਡੱਲੇਵਾਲ ਸਾਹਿਬ ਨੂੰ ਰਾਤੋਂ ਰਾਤ ਕਿਤੇ ਚੱਕਿਆ ਨਾ ਜਾਵੇ।
ਦੇਖੋ, ਇਹ ਸੁਪਰੀਮ ਕੋਰਟ ਦੇ ਕੱਲ੍ਹ ਦੇ ਫੈਸਲੇ ਤੇ ਹੋਈਆਂ ਟਿੱਪਣੀਆਂ ਨੂੰ ਮੁੱਖ ਰੱਖਦਿਆਂ ਅੱਜ ਦੋਨੇ ਮੋਰਚਿਆਂ ਦੀ ਮੀਟਿੰਗ ਹੋਈ ਹੈ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਨਾਨ ਪੋਲੀਟੀਕਲ। ਇਹ ਸਾਰੇ ਪੱਖਾਂ ਨੂੰ ਬਰੀਕੀ ਨਾਲ ਵਿਚਾਰਿਆ ਗਿਆ, ਪਰ ਉਹ ਜਿਹੜੀਆਂ ਟਿੱਪਣੀਆਂ ਨੇ ਉਹ ਇੱਕ ਤਰਫੀਆਂ ਨੇ, ਕਿਸਾਨਾਂ ਦੇ ਵਿਰੋਧ 'ਚ ਨੇ। ਮੰਨ ਲਓ ਟਿੱਪਣੀਆਂ ਦਾ ਕੋਈ ਵੀ ਉਹ ਡੂੰਘਾਈ 'ਚ ਬਾਚਿਆ ਪਹਿਲੂ ਸਾਨੂੰ ਨਜ਼ਰ ਨਹੀਂ ਆਇਆ ਕਿ ਕਿਸਾਨਾਂ ਦਾ ਐਡਾ ਵੱਡਾ ਲੰਬਾ ਅੰਦੋਲਨ ਹੋਵੇ ਤੇ ਕੇਂਦਰ ਸਰਕਾਰ ਨੂੰ ਇੱਕ ਵੀ ਪੁਆਇੰਟ ਉਹਨਾਂ ਨੇ ਨਹੀਂ ਕਿਹਾ ਵੀ ਕੇਂਦਰ ਸਰਕਾਰ ਕਿਸਾਨਾਂ ਨਾਲ ਗੱਲ ਕਰੇ। ਪੰਜਾਬ ਸਰਕਾਰ ਕੀ ਫੈਸਲਾ ਲੈਂਦੀ ਹੈ ਇਹ ਉਹਦੇ ਤੇ ਨਿਰਭਰ ਕਰਦਾ ਹੈ, ਪਰ ਮੈਨੂੰ ਲੱਗਦਾ ਵੀ ਪੰਜਾਬ ਦੇ ਲੋਕ ਕੱਲ੍ਹ ਨੂੰ ਵੱਡੀ ਗਿਣਤੀ 'ਚ ਨਿਕਲ ਕੇ ਪੰਜਾਬ ਬੰਦ ਦੇ ਸੱਦੇ ਤੇ ਜਵਾਬ ਦੇਣਗੇ ਸਰਕਾਰਾਂ ਨੂੰ। ਘੇਰਾ ਹੋਰ ਮਜ਼ਬੂਤ ਹੋਏਗਾ, ਲੋਕ ਵੱਡੀ ਗਿਣਤੀ ਪੁੱਜ ਰਹੇ ਨੇ। ਇਹ ਮੈਨੂੰ ਲੱਗਦਾ ਵੀ ਸਰਕਾਰ ਕਿਤੇ ਇਸ ਗੱਲ ਨਾਲ ਵੱਡਾ ਫੈਸਲਾ ਕੋਈ ਇਹੋ ਜਿਹਾ ਲੈ ਕੇ ਘਾਟਾ ਨਾ ਝੱਲਣਾ ਪੈ ਜੇ, ਕਿਉਂਕਿ ਲੋਕਾਂ ਦਾ ਨੁਕਸਾਨ ਕਰੇ ਤੋਂ ਬਿਨਾਂ, ਲੋਕਾਂ ਤੇ ਜ਼ਬਰ ਕਰੇ ਤੋਂ ਬਿਨਾਂ, ਜ਼ੁਲਮ ਕਰੇ ਤੋਂ ਬਿਨਾਂ ਜਗਜੀਤ ਸਿੰਘ ਡੱਲੇਵਾਲ ਜੀ ਇੱਥੋਂ ਚੱਕੇ ਨਹੀਂ ਜਾ ਸਕਦੇ।
ਜਗਜੀਤ ਸਿੰਘ ਡੱਲੇਵਾਲ ਦਾ ਅੱਜ ਚੌਂਤੀਵਾਂ ਦਿਨ ਆ ਮਰਨ ਵਰਤ ਦਾ, ਪਰ ਉਸ ਤੋਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਵੱਡੀਆਂ ਗੱਲਾਂ ਵੀ ਕੀਤੀਆਂ ਗਈਆਂ। ਕੀ ਸੀ ਉਹ ਗੱਲਾਂ, ਜਾਣਨ ਦੇ ਲਈ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਪ੍ਰਧਾਨ ਜਸਵਿੰਦਰ ਸਿੰਘ ਲੌਂਗੋਵਾਲ ਮੌਜੂਦ ਨੇ। ਪ੍ਰਧਾਨ ਜੀ, ਜੇਕਰ ਗੱਲ ਕਰ ਲਈਏ, ਜਿਸ ਤਰ੍ਹਾਂ ਜ਼ਿਕਰ ਵੀ ਹੋਇਆ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਕਰ ਹੋਇਆ ਕਿ ਖਾਲਸਾ ਕਿ ਸਰਕਾਰ ਦੇ ਇਸ਼ਾਰੇ ਦੇ ਉੱਤੇ ਡੱਲੇਵਾਲ ਸਾਹਿਬ ਨੂੰ ਰਾਤੋਂ ਰਾਤ ਕਿਤੇ ਚੱਕਿਆ ਨਾ ਜਾਵੇ।
ਦੇਖੋ, ਇਹ ਸੁਪਰੀਮ ਕੋਰਟ ਦੇ ਕੱਲ੍ਹ ਦੇ ਫੈਸਲੇ ਤੇ ਹੋਈਆਂ ਟਿੱਪਣੀਆਂ ਨੂੰ ਮੁੱਖ ਰੱਖਦਿਆਂ ਅੱਜ ਦੋਨੇ ਮੋਰਚਿਆਂ ਦੀ ਮੀਟਿੰਗ ਹੋਈ ਹੈ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਨਾਨ ਪੋਲੀਟੀਕਲ। ਇਹ ਸਾਰੇ ਪੱਖਾਂ ਨੂੰ ਬਰੀਕੀ ਨਾਲ ਵਿਚਾਰਿਆ ਗਿਆ, ਪਰ ਉਹ ਜਿਹੜੀਆਂ ਟਿੱਪਣੀਆਂ ਨੇ ਉਹ ਇੱਕ ਤਰਫੀਆਂ ਨੇ, ਕਿਸਾਨਾਂ ਦੇ ਵਿਰੋਧ 'ਚ ਨੇ। ਮੰਨ ਲਓ ਟਿੱਪਣੀਆਂ ਦਾ ਕੋਈ ਵੀ ਉਹ ਡੂੰਘਾਈ 'ਚ ਬਾਚਿਆ ਪਹਿਲੂ ਸਾਨੂੰ ਨਜ਼ਰ ਨਹੀਂ ਆਇਆ ਕਿ ਕਿਸਾਨਾਂ ਦਾ ਐਡਾ ਵੱਡਾ ਲੰਬਾ ਅੰਦੋਲਨ ਹੋਵੇ ਤੇ ਕੇਂਦਰ ਸਰਕਾਰ ਨੂੰ ਇੱਕ ਵੀ ਪੁਆਇੰਟ ਉਹਨਾਂ ਨੇ ਨਹੀਂ ਕਿਹਾ ਵੀ ਕੇਂਦਰ ਸਰਕਾਰ ਕਿਸਾਨਾਂ ਨਾਲ ਗੱਲ ਕਰੇ। ਸੋ ਮਤਲਬ ਅਸੀਂ ਆਪਣੀ ਵਿਉਂਤਬੰਦੀ ਇਸ ਤਰ੍ਹਾਂ ਦੀ ਬਣਾਈ ਹੈਗੀ ਆ ਵੀ ਜਗਜੀਤ ਸਿੰਘ ਡੱਲੇਵਾਲ ਜੀ ਨੇ ਖੁਦ ਸਟੇਟਮੈਂਟ ਦੇ ਕੇ ਜਿਹੜੀਆਂ ਭਾਵਨਾਵਾਂ ਪ੍ਰਗਟ ਕੀਤੀਆਂ ਹੈਗੀਆਂ ਨੇ ਵੀ ਮੈਨੂੰ ਮੇਰੇ ਕਿਸਾਨ ਇਸ ਤਰ੍ਹਾਂ ਘੇਰਾਬੰਦ ਕਰਕੇ ਰੱਖਣ ਕਿ ਸਰਕਾਰ ਤੇ ਉਹਨਾਂ ਦੀਆਂ ਏਜੰਸੀਆਂ ਮੈਨੂੰ ਚੁੱਕ ਕੇ ਨਾ ਲੈ ਜਾਣ। ਸੋ ਅਸੀਂ ਉਹਨਾਂ ਦੀ ਸਟੇਟਮੈਂਟ ਨੂੰ ਮੁੱਖ ਰੱਖਦੇ ਹਾਂ, ਮੋਰਚਿਆਂ ਦੇ ਪਹਿਲੇ ਕੀਤੇ ਐਲਾਨ ਨੂੰ ਮੁੱਖ ਰੱਖਦੇ ਹਾਂ ਕਿ ਅਸੀਂ ਓਨਾ ਚਿਰ ਇੱਥੋਂ ਮਰਨ ਵਰਤੋਂ ਨਹੀਂ ਉੱਠਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਜਾਂ ਫਿਰ ਸਾਡੀਆਂ ਸ਼ਹਾਦਤਾਂ ਹੋਣਗੀਆਂ। ਜੋ ਕਹਿ ਕੇ ਬੈਠੇ ਸੀ ਉਹ ਤੇ ਅਟਲ ਆ। ਸਰਕਾਰਾਂ ਦੇ ਕੀ ਫਰਮਾਨ ਆਉਂਦੇ ਨੇ, ਕੀ ਫੈਸਲੇ ਆਉਂਦੇ ਆ, ਉਹਨਾਂ ਦਾ ਮੁਕਾਬਲਾ ਅਸੀਂ ਸਬਰ ਨਾਲ ਜ਼ਬਰ ਦਾ ਕਰਾਂਗੇ। ਇੰਨਾ ਸੌਖਿਆਂ ਏਡੇ ਵੱਡੇ ਅੰਦੋਲਨ ਚੋਂ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਣ ਨਹੀਂ ਦਿਆਂਗੇ, ਕਿਉਂਕਿ ਵੱਡੀ ਗਿਣਤੀ ਅਸੀਂ ਦੇਸ਼ ਵਾਸੀਆਂ ਤੇ ਟੇਕ ਰੱਖ ਕੇ ਅੰਦੋਲਨ ਲੜ ਰਹੇ ਹਾਂ। ਇਹ ਦੇਸ਼ ਦੀ ਬਹੁ ਗਿਣਤੀ ਦਾ ਅੰਦੋਲਨ ਹੈ, ਵੱਡੀਆਂ ਮੰਗਾਂ ਨੇ, ਲਗਭਗ ਦੇਸ਼ ਦੀ ਪੰਜਾਹ ਪਰਸੈਂਟ ਆਬਾਦੀ ਤੋਂ ਵੀ ਜ਼ਿਆਦਾ ਲੋਕਾਂ ਦੀਆਂ ਮੰਗਾਂ ਨੇ। ਸੋ ਇਹਨਾਂ ਮੰਗਾਂ ਨੂੰ ਪੂਰੀਆਂ ਕਰਾਉਣ ਖਾਤਰ ਅਸੀਂ ਕੇਂਦਰ ਸਰਕਾਰ ਤੋਂ ਲੜਾਈ ਲੜਾਂਗੇ, ਜਿੱਤ ਤੱਕ ਲੈ ਕੇ ਜਾਵਾਂਗੇ। ਇਹ ਕਠਿਨਾਈਆਂ ਔਖਿਆਈਆਂ ਆਉਂਦੀਆਂ ਰਹਿੰਦੀਆਂ ਨੇ, ਅੱਜ ਪਹਿਲੀ ਵਾਰ ਨਹੀਂ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਆਈਆਂ, ਇਹ ਪਹਿਲਾਂ ਵੀ ਬਹੁਤ ਵਾਰ ਆਈਆਂ ਨੇ, ਪਹਿਲੇ ਅੰਦੋਲਨਾਂ 'ਚ ਵੀ ਆਈਆਂ ਨੇ। ਇਹ ਟਿੱਪਣੀਆਂ ਤੇ ਪੰਜਾਬ ਸਰਕਾਰ ਕੀ ਫੈਸਲਾ ਲੈਂਦੀ ਹੈ, ਇਹ ਉਹਦੇ ਤੇ ਨਿਰਭਰ ਕਰਦਾ ਹੈ। ਪਰ ਮੈਨੂੰ ਲੱਗਦਾ ਵੀ ਪੰਜਾਬ ਦੇ ਲੋਕ ਕੱਲ੍ਹ ਨੂੰ ਵੱਡੀ ਗਿਣਤੀ 'ਚ ਨਿਕਲ ਕੇ ਪੰਜਾਬ ਬੰਦ ਦੇ ਸੱਦੇ ਤੇ ਜਵਾਬ ਦੇਣਗੇ ਸਰਕਾਰਾਂ ਨੂੰ, ਤੇ ਜਿਹੜੀ ਨਿਆਂਪਾਲਿਕਾ ਦੀਆਂ ਟਿੱਪਣੀਆਂ ਨੇ ਉਹਨਾਂ ਨੂੰ ਵੀ ਸੋਚਣ ਲਈ ਮਜਬੂਰ ਕਰਨਗੇ ਵੀ ਇਹ ਇੱਕ ਤਰਫੀਆਂ ਟਿੱਪਣੀਆਂ ਵਾਜਬ ਨਹੀਂ। ਇਹ ਮੁਲਕ ਜੇ ਆਜ਼ਾਦ ਮੁਲਕ ਕਹਿੰਦੇ ਹੋ ਤਾਂ ਸਭਨਾਂ ਲੋਕਾਂ ਦੀ ਆਵਾਜ਼ ਨੂੰ ਸੁਣਿਆ ਜਾਣਾ ਚਾਹੀਦਾ, ਤਾਂ ਨਾ ਕਿ ਸਰਕਾਰ ਪੱਖੀ ਕੋਈ ਗੱਲ ਕਰਨੀ ਚਾਹੀਦੀ।
ਪ੍ਰਧਾਨ ਜੀ, ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕਰ ਰਹੇ ਆਪਾਂ, ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ, ਸਰਕਾਰਾਂ ਵੀ ਕਿਤੇ ਨਾ ਕਿਤੇ ਇਸ਼ਾਰਾ ਕਰ ਗਏ ਅਫਸਰ ਵੀ ਚੱਕਣ ਦੀ ਗੱਲ, ਜੇਕਰ ਜ਼ਬਰਦਸਤੀ ਚੱਕਣ ਆਉਂਦੇ ਨੇ ਤਾਂ ਮਾਹੌਲ ਕਿਹੋ ਜਿਹਾ ਰਹਿਣ ਵਾਲਾ?
ਦੇਖੋ, ਮਾਹੌਲ ਇਹ ਹੈ, ਲੋਕਾਂ ਦੀਆਂ ਭਾਵਨਾਵਾਂ ਇਸ ਅੰਦੋਲਨ ਨਾਲ ਜੁੜੀਆਂ ਹੋਈਆਂ ਨੇ। ਬਕਾਇਦਾ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਨੇ ਜਿਹੜੇ ਰਾਤ ਨੂੰ ਜਗਜੀਤ ਸਿੰਘ ਡੱਲੇਵਾਲ ਜੀ ਦਾ ਘੇਰਾ ਮਜ਼ਬੂਤ ਰੱਖਦੇ ਹੈਗੇ ਆ। ਘੇਰਾ ਹੋਰ ਮਜ਼ਬੂਤ ਹੋਏਗਾ, ਲੋਕ ਵੱਡੀ ਗਿਣਤੀ ਪੁੱਜ ਰਹੇ ਨੇ। ਇਹ ਮੈਨੂੰ ਲੱਗਦਾ ਵੀ ਸਰਕਾਰ ਕਿਤੇ ਇਸ ਗੱਲ ਨਾਲ ਵੱਡਾ ਫੈਸਲਾ ਕੋਈ ਇਹੋ ਜਿਹਾ ਲੈ ਕੇ ਘਾਟਾ ਨਾ ਝੱਲਣਾ ਪੈ ਜੇ, ਕਿਉਂਕਿ ਲੋਕਾਂ ਦਾ ਨੁਕਸਾਨ ਕਰੇ ਤੋਂ ਬਿਨਾਂ, ਲੋਕਾਂ ਤੇ ਜ਼ਬਰ ਕਰੇ ਤੋਂ ਬਿਨਾਂ, ਜ਼ੁਲਮ ਕਰੇ ਤੋਂ ਬਿਨਾਂ ਜਗਜੀਤ ਸਿੰਘ ਡੱਲੇਵਾਲ ਜੀ ਇੱਥੋਂ ਚੱਕੇ ਨਹੀਂ ਜਾ ਸਕਦੇ। ਲੋਕ ਹਰ ਜ਼ਬਰ ਦਾ ਮੁਕਾਬਲਾ ਕਰਨ ਲਈ ਤਿਆਰ ਹੈ। ਉਹ ਕਹਿੰਦੇ ਆ ਕਿ ਅਸੀਂ ਬਿਲਕੁਲ ਪੀਸਫੁਲ ਤਰੀਕੇ ਨਾਲ ਅੰਦੋਲਨ ਲੜ ਰਹੇ ਹਾਂ। ਯਾਰ, ਚੌਂਤੀ ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਰਨ ਵਰਤ ਤੇ ਬੈਠੇ ਆ। ਕੇਂਦਰ ਸਰਕਾਰ ਦਾ ਅਲੀਆ ਅੜੀਅਲ ਰਵੱਈਆ ਹੈ, ਹਜੇ ਤੱਕ ਕੋਈ ਗੱਲ ਕਰਨ ਨੂੰ ਤਿਆਰ ਨਹੀਂ, ਤੇ ਕਿਸਾਨਾਂ ਦੇ ਅੰਦਰ ਰੋਸ ਬਹੁਤ ਹੈ, ਗੁੱਸਾ ਬਹੁਤ ਹੈ। ਸੋ ਇਸ ਗੁੱਸੇ ਦੇ ਵਿੱਚ ਜਦੋਂ ਕੋਈ ਸਰਕਾਰਾਂ ਜ਼ਬਰ ਕਰਨਗੀਆਂ ਤਾਂ ਉਸ ਜ਼ਬਰ ਦਾ ਮੁਕਾਬਲਾ ਲੋਕ ਡਟ ਕੇ ਕਰਦੇ ਹੁੰਦੇ ਆ, ਕਦੇ ਵੀ ਪਿੱਛੇ ਨਹੀਂ ਹਟਦੇ ਹੁੰਦੇ, ਗਰਾਊਂਡ ਕਦੇ ਵੀ ਨਹੀਂ ਛੱਡਦੇ ਹੁੰਦੇ। ਇਸ ਡੱਲੇਵਾਲ ਦੀਆਂ ਭਾਵਨਾਵਾਂ ਤੇ ਲੋਕ ਖਰੇ ਉਤਰਨਗੇ। ਸਰਕਾਰਾਂ ਨੂੰ ਸੋਚਣਾ ਚਾਹੀਦਾ, ਇਸ ਤਾਂ ਇਹ ਜਿਹਾ ਰਾਹ ਨਹੀਂ ਅਪਣਾਉਣਾ ਚਾਹੀਦਾ, ਸਗੋਂ ਕੇਂਦਰ ਸਰਕਾਰ ਨਾਲ ਰਾਬਤਾ ਕਰਕੇ ਕੋਈ ਗੱਲਬਾਤ ਦਾ ਰਾਹ ਕੱਢਣਾ ਚਾਹੀਦਾ, ਨਾ ਕਿ ਸੁਪਰੀਮ ਕੋਰਟ ਦਾ ਸਹਾਰਾ ਲੈ ਕੇ ਇਸ ਅੰਦੋਲਨ ਨੂੰ ਖਤਮ ਕਰਨਾ ਚਾਹੀਦਾ।
ਜੀ ਬਿਲਕੁਲ, ਇਹ ਸੀ ਜਸਵਿੰਦਰ ਸਿੰਘ ਲੌਂਗੋਵਾਲ, ਜਿਨ੍ਹਾਂ ਨੇ ਆਖਿਆ ਕਿ ਜੇਕਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਜੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਸ ਮੋਰਚੇ ਦੇ ਵਿੱਚ ਕਿਸਾਨ ਨੇ ਜਾਂ ਫਿਰ ਪਹਿਰਾ ਦੇ ਰਹੇ ਨੇ, ਇੰਨਾ ਆਸਾਨ ਨਹੀਂ ਹੋਵੇਗਾ ਸਰਕਾਰਾਂ ਦੇ ਲਈ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਣਾ। ਕੈਮਰਾਮੈਨ ਪ੍ਰਦੀਪ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha TV, KhanauriBorder, Sangrur.